ਹਾਂਜੀ, ਇਸ ਸਮੇਂ ਅਸੀਂ ਐਜ਼ਵਾਲ ਵਿੱਚ ਹੈਗੇ, Mizoram ਦੀ ਜੋ ਕੈਪੀਟਲ ਹੈ। ਇਹ ਮੈਂ ਆਪਣੇ ਹੋਟਲ ਤੋਂ ਤੁਹਾਨੂੰ ਸੀਨ ਦਿਖਾ ਰਿਹਾ ਟ੍ਰੈਫਿਕ ਦਾ, ਇੱਥੇ ਨਿਯਮਾਂ ਦੀ। ਦੇਖੋ ਲੋਕੀ ਕਿਵੇਂ ਲਾਈਨ 'ਚ ਲੱਗ ਕੇ ਜਾ ਰਹੇ ਆ, ਬਿਲਕੁਲ ਵੀ ਇੱਕ ਦੂਸਰੇ ਨੂੰ ਓਵਰਟੇਕ ਨਹੀਂ ਕਰਦੇ। ਭਾਵੇਂ ਇੱਥੇ ਵਨ ਵੇ ਹੈ, ਫਿਰ ਵੀ ਬਹੁਤ ਜ਼ਿਆਦਾ ਧਿਆਨ ਰੱਖ ਰਹੇ ਹੈ। ਰੋਂਗ ਸਾਈਡ ਤੋਂ ਤਾਂ ਕੋਈ ਆਉਂਦਾ ਹੀ ਨਹੀਂ ਹੈ, ਮਤਲਬ ਹੀ ਨਹੀਂ ਹੈ। ਸੋ ਨਿਯਮਾਂ ਦੀ ਦੇਖੋ ਕਿੰਨੀ ਜ਼ਿਆਦਾ ਇੱਥੇ ਪਾਲਣਾ ਕਰਦੇ ਨੇ ਲੋਕ, ਤੇ ਇਸੇ ਕਰਕੇ ਇੱਥੇ ਜਾਮ ਨਹੀਂ ਲੱਗਦਾ। ਫਿਰ ਇੱਥੇ ਸਭ ਤੋਂ ਵੱਡੀ ਗੱਲ ਹੈ, ਕੋਈ ਹੋਰਨ ਨਹੀਂ ਮਾਰਦਾ ਕਿਸੇ ਨੂੰ, ਨੋਇਸ ਪੋਲਿਊਸ਼ਨ ਨਹੀਂ ਹੈ। ਆਹ ਦੇਖੋ ਤੁਸੀਂ, ਆਹ ਤੁਹਾਨੂੰ ਵਿਊ ਦਿਖਾ ਰਿਹਾ ਮੈਂ। ਲਾਈਨ 'ਚ ਲੱਗ ਕੇ ਸਾਰੇ ਆ ਰਹੇ, ਸਕੂਟਰ ਵਾਲੇ ਆਪਣੀ ਲਾਈਨ 'ਚ ਹੈ, ਕਾਰ ਵਾਲੇ ਆਪਣੀ ਲਾਈਨ 'ਚ ਹੈ। ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਰੂਲਸ ਨੂੰ, ਟ੍ਰੈਫਿਕ ਰੂਲ ਨੂੰ ਧਿਆਨ 'ਚ ਰੱਖਦੇ ਆ ਸਾਰੇ ਇੱਥੇ। ਸਾਨੂੰ ਸਾਰਿਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ Mizoram ਦੇ ਇਸ ਇਸ ਜਿਹੜੀ ਕੁਆਲਿਟੀ ਦੀ ਟ੍ਰੈਫਿਕ ਨਿਯਮਾਂ ਦੀ ਜੋ ਲੋਕ ਪਾਲਣਾ ਕਰਦੇ, ਕਾਬਿਲੇ ਤਾਰੀਫ ਹੈ। ਲਾਈਨ 'ਚ ਲੱਗ ਕੇ ਦੇਖੋ ਸਾਰੇ ਜਾ ਰਹੇ ਹੈ। ਜੇਕਰ ਸਾਡੇ ਇੱਥੇ ਪੰਜਾਬ ਵਿੱਚ, ਚੰਡੀਗੜ੍ਹ 'ਚ ਜਾਂ ਹਰਿਆਣਾ, ਹੋਰ ਸੂਬਿਆਂ 'ਚ ਵੀ ਅਗਰ ਇਸ ਤਰ੍ਹਾਂ ਕਰਨ ਤਾਂ ਸਾਡੀ ਟ੍ਰੈਫਿਕ ਦੀ ਸਮੱਸਿਆ ਤੋਂ ਸਾਨੂੰ ਬਹੁਤ ਨਿਜਾਤ ਮਿਲ ਸਕਦੀ ਹੈ। ਤੇ ਇਸ ਨੂੰ ਜ਼ਰੂਰ ਫਾਲੋ ਕਰਨ। ਜਿਹੜਾ ਵੀ ਇਸ ਵੀਡੀਓ ਨੂੰ ਦੇਖੇ, ਉਸ ਨੂੰ ਅੱਗੇ ਜ਼ਰੂਰ ਸ਼ੇਅਰ ਕਰੇ ਤਾਂ ਕਿ ਸਾਡੇ ਪੰਜਾਬ ਵਿੱਚ ਤੇ ਹੋਰ ਸੂਬਿਆਂ 'ਚ ਵੀ ਇਹਦਾ ਸੁਧਾਰ ਹੋ ਸਕੇ। ਇਸ ਤੋਂ ਸਿੱਖਿਆ ਲਓ ਇਹ Mizoram ਦੇ ਇਸ ਜੋ ਟ੍ਰੈਫਿਕ ਦੇ ਸਿਸਟਮ ਦੀ। ਤੁਸੀਂ ਦੇਖੋ ਤੁਸੀਂ।